ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਆਪਣੇ ਨਵੇਂ ਤਾਜੇ ਮਸਤ ਵਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਗਰਮੀ ਬੜੀ ਪੈਂਦੀ ਪਈ ਯਾਰ, ਤੇ ਵਲੌਗ ਵੀ ਨਿੱਘੇ ਨਿੱਘੇ ਆਉਂਦੇ ਪਏ। ਤੇ ਅੱਜ ਆਪਾਂ ਤੁਹਾਨੂੰ ਵਿਖਾਉਣ ਲੱਗੇ ਆ ਜੇਲ੍ਹ, ਇਹ ਕਿਵੇਂ ਤਿਆਰ ਹੋਈ, ਕਾਹਦੇ ਵਾਸਤੇ ਇਹ ਜ- ਜੇਲ੍ਹ ਵਰਤੀ ਗਈ ਤੇ ਹੁਣ ਇਹ ਕਿਉਂ ਬੰਦ ਪਈ, ਆਪਾਂ ਤੁਹਾਨੂੰ ਸਾਰਾ ਵਿਖਾਵਾਂਗੇ ਤੇ ਵੀਡੀਓ ਨਾਲ ਐਵੇਂ ਕੰਟੀਨਿਊ ਬਣੇ ਰਿਹਾ ਜੇ। ਤੇ ਮਿੱਤਰੋ, ਆ ਤੁਸੀਂ ਪਹਿਲਾਂ ਤਾਂ ਬਾਹਰ ਦਾ ਵਿਊ ਚੰਗੀ ਤਰ੍ਹਾਂ ਚੈੱਕ ਕਰ ਲਓ। ਆ ਰਿਹਾ ਜੇ ਵਿਊ, ਤੇ ਆ ਉੱਪਰੋਂ ਜੇਲ੍ਹ ਐਵੇਂ ਦੀ ਦਿਸਦੀ ਪਈ ਜੇ, ਹਨਾ। ਡਬਲ ਮੰਜ਼ਲੀ ਹੈ, ਪੁਰਾਣੇ ਜ਼ਮਾਨੇ ਦੀ ਬਣੀ ਹੋਈ ਜੇਲ੍ਹ, ਅਠਾਰਾਂ ਸੌ ਛਪੰਜਾ ਦੇ ਵਿੱਚ ਲਿਖਿਆ ਤੇ ਇਹਦੇ ਤੇ ਯਾਰ ਕੇਂਦਰੀ ਜੇਲ੍ਹ ਏ। ਪਰ ਆਪਾਂ ਅੱਗੇ ਜਾ ਕੇ ਜਿਹੜਾ ਇੱਥੇ ਬੰਦਾ ਇਹਦੀ ਰਖਵਾਲੀ ਕਰਦਾ, ਆਪਾਂ ਉਹਦੇ ਨਾਲ ਗੱਲ ਕਰਨੇ। ਮਿੱਤਰੋ, ਆ ਰਿਹਾ ਜੇ ਇਹਦਾ ਮੇਨ ਗੇਟ, ਉਹ ਹੀ ਕਲਰ ਪੁਲਿਸ ਵਾਲਿਆਂ ਦਾ ਕਲਰ ਕੀਤਾ, ਲਾਲ ਤੇ ਨੀਲਾ। ਤੇ ਚਲੋ ਫਿਰ ਅੰਦਰ ਚੱਲਦੇ। ਤੇ ਯਾਰ ਐਵੇਂ ਦੀ ਮੈਨੂੰ ਸੱਚੀ ਫੀਲ ਹੁੰਦੀ ਵੀ ਜਿਵੇਂ ਜੇਲ੍ਹ 'ਚ ਮੈਨੂੰ ਜੇਲ੍ਹ ਹੋ ਗਈ ਹੁੰਦੀ। ਤੇ ਆਹ ਤੁਸੀਂ ਦੇਖੋ, ਇੱਕ ਜੇਲ੍ਹ ਦੀ ਮੇਨ ਐਂਟਰੀ ਇਹ ਰਾਹ ਥਾਣੀ ਹੁੰਦੀ ਵੀ, ਤੇ ਆ ਜਿਹੜਾ ਬੂਹਾ ਲੱਗਾ ਪੁਰਾਣੇ ਜ਼ਮਾਨੇ ਦਾ, ਅੰਗਰੇਜ਼ੀ ਜੋੜੀ ਇਹਨੂੰ ਬੋਲਦੇ ਸੀਗੇ ਅੰਗਰੇਜ਼ਾਂ ਦੇ ਟਾਈਮ ਤੇ। ਤੇ ਮੇਰਾ ਦੂਰਦਰਸ਼ਨ ਇਹ ਕਹਿੰਦਾ ਪਿਆ ਵੀ ਇਹ ਅੰਗਰੇਜ਼ਾਂ ਦੇ ਦੁਆਰਾ ਤਿਆਰ ਹੋਈ ਵਾ। ਤੇ ਆਹ ਤੁਸੀਂ ਦੇਖੋ ਵੀ ਉਦਾਂ ਦੀਆਂ ਗੋਥਿਕ ਸਟਾਈਲ ਦੀਆਂ ਛੱਤਾਂ ਪਈਆਂ ਹੋਈਆਂ ਵਾ। ਤੇ ਆਹ ਜਿਹੜੇ ਆਲੇ, ਇਹ ਵੀ ਜਿਹੜੇ ਵਿਕਟੋਰੀਆ ਸ਼ੈਲੀ ਦੇ ਆਲੇ, ਮੁਗਲ ਸ਼ੈਲੀ ਦੇ ਆਲੇ ਇਹਦੇ ਦੋਵਾਂ ਦੇ ਵਿੱਚ ਵਰਤੇ ਗਏ ਨੇ। ਤੇ ਜਦੋਂ ਜਿਵੇਂ ਆਪਾਂ ਇੱਧਰ ਨੂੰ ਐਂਟਰੀ ਹੁੰਦੇ ਵੀ, ਆਹ ਤੁਸੀਂ ਦੇਖੋ ਵੀ ਇਹਦੇ ਨਾਲ ਹੀ ਆ ਬੈਰਕਾਂ ਬਣੀਆਂ ਹੋਈਆਂ ਨੇ ਜਿਹੜੀਆਂ ਸੁੰਨਸਾਨ ਪਈਆਂ ਹੋਈਆਂ। ਤਾਂ ਆਪਾਂ ਇਹਨਾਂ ਦੇ ਅੰਦਰ ਵੀ ਜਾਵਾਂਗੇ, ਅੰਦਰ ਵੀ ਤੁਹਾਨੂੰ ਵਿਖਾਵਾਂਗੇ। ਤੇ ਪਹਿਲਾਂ ਤੁਸੀਂ ਵੀ ਆ ਇੱਥੋਂ ਆ ਵਿਊ ਚੈੱਕ ਕਰੋ ਵੀ ਆਹ ਦੇਖ ਦੇਖੋ ਤੁਸੀਂ ਕਿੰਨਾ ਘੈਂਟ ਵਿਊ ਆਉਂਦਾ ਪਿਆ। ਇਹ ਇੱਥੇ ਯਾਰ ਬਹੁਤ ਫਿਲਮਾਂ ਸ਼ੂਟ ਹੋਈਆਂ, ਜਿਵੇਂ ਮੈਂ ਤੁਹਾਨੂੰ ਇਹ Dav kharod ਦੀਆਂ ਕਈ ਫਿਲਮਾਂ ਇੱਥੇ ਸ਼ੂਟ ਹੋਈਆਂ ਵਾ, ਬਾਅਦ ਵਿੱਚ ਮੈਡਲ ਵੀ ਇੱਥੇ ਸ਼ੂਟ ਹੋਈ ਹੈ, ਤੇ ਹੋਰ ਕਹਿੰਦੇ ਬਥੇਰੀਆਂ ਫਿਲਮਾਂ ਸ਼ੂਟ ਹੋਈਆਂ ਵਾ। ਤੇ ਆਹ ਤੁਸੀਂ ਦੇਖੋ ਵੀ ਆਹ ਸਾਰੇ ਜਿਹੜੇ ਮੁਗਲ ਆਲੇ ਨੂੰ ਬੋਲਦੇ ਵੇ, ਤੇ ਅੰਗਰੇਜ਼ ਇਦਾਂ ਦੇ ਆਲੇ ਜਿਹੜੇ ਉਹ ਬੜੇ ਪਸੰਦ ਕਰਦੇ। ਤੇ ਡਬਲ ਸਟੋਰੀ ਇਹ ਜੇਲ੍ਹ ਬਣਾਈ ਗਈ ਹੈ। ਆ ਵੀ ਇੱਧਰ ਦੇਖੋ। ਤੇ ਚਲੋ ਆਪਾਂ ਇੱਕ ਇੱਕ ਕਰਕੇ ਤੁਹਾਨੂੰ ਵਿਖਾਉਣੇ ਤੇ ਵਲੋਗ ਨਾਲ ਐਵੇਂ ਬਣੇ ਰਿਹਾ ਜੀ। ਤੇ ਇੱਧਰੋਂ ਆਪਾਂ ਸ਼ੁਰੂ ਕਰਨੇ ਵੀ ਆਹ ਦੇਖੋ ਤੁਸੀਂ ਵੀ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਆਹ ਅੰਗਰੇਜ਼ੀ ਜੋੜੀ ਅੰਗਰੇਜ਼ ਜ਼ਿਆਦਾ ਪਸੰਦ ਕਰਦੇ ਹੁੰਦੇ ਸੀਗੇ ਲਾਉਣੀ। ਤੇ ਆਹ ਤੁਸੀਂ ਦੇਖੋ ਵੀ ਇੱਧਰ ਦੇਖੋ ਸਾਰਾ ਕੁਝ ਜਾਂ ਸੁੰਨਸਾਨ ਪਿਆ ਵਾ। ਤੇ ਸੱਚੀ ਓ ਯਾਰ ਇਦਾਂ ਦੀ ਮੈਨੂੰ ਫੀਲ ਆਉਂਦੀ ਪਈ ਵੀ ਜਿਵੇਂ ਮੈਂ ਸੱਚੀ ਜੇਲ੍ਹ ਦੇ ਵਿੱਚ ਆ ਗਿਆ ਵਾਂ। ਤੇ ਆਹ ਤੁਸੀਂ ਦੇਖੋ, ਆਹ ਵੇਖੋ ਤੁਸੀਂ ਵੀ ਉਦਾਂ ਦੇ ਜਿਵੇਂ ਜੇਲ੍ਹ ਦੇ ਵਿੱਚ ਆ ਸਲਾਖਾਂ ਹੁੰਦੀਆਂ ਨਾ, ਉਦਾਂ ਦੇ ਬਣਾਏ ਗਏ ਦਰਵਾਜ਼ੇ। ਤੇ ਇੱਧਰ ਚੈੱਕ ਕਰ ਰਹੇ, ਇੱਧਰ ਤਾਂ ਚਲੋ ਉਹਨਾਂ ਦਾ ਸਮਾਨ ਪਿਆ ਵਾ। ਤੇ ਆ ਇੱਧਰ ਆ ਦੂਸਰੇ ਪਾਸੇ ਆਪਾਂ ਉੱਪਰ ਜਾ ਕੇ ਵੀ ਤੁਹਾਨੂੰ ਵਿਖਾਵਾਂਗੇ। ਤੇ ਆਹ ਦੇਖੋ ਤੁਸੀਂ ਆਲੇ, ਇਹ ਮੈਂ ਤੁਹਾਨੂੰ ਕਿਹਾ ਨਾ ਵੀ ਇਹ ਵਿਕਟੋਰੀਆ ਸ਼ੈਲੀ ਦੇ ਆਲੇ ਤੇ ਆਹ ਤੁਸੀਂ ਦੇਖੋ ਵੀ ਬੈਰਕਾਂ ਬਣੀਆਂ ਹੋਈਆਂ ਵਾ। ਆਹ ਤੁਸੀਂ ਦੇਖੋ ਵੀ ਇੱਥੇ ਰਹਿੰਦੇ ਵੀ ਨੇ। ਤੇ ਇੱਧਰ ਵੀ ਹਾਂ ਉੱਤੇ ਜਾਣ ਵਾਸਤੇ ਹੈਗਾ ਵਾ। ਤੇ ਇੰਝ ਯਾਰ ਐਨ ਸੁੰਨਸਾਨ ਬਣਿਆ ਪਿਆ। ਇਹ ਆਹ ਜਿਹੜੀਆਂ ਬੈਰਕਾਂ ਦੇ ਵਿੱਚ ਬਥੇਰੇ ਐਕਟਰ ਆਏ ਨੇ, ਉਹਨਾਂ ਨੇ ਇਹ ਜਿਹੜੀਆਂ ਇੱਥੋਂ ਫਿਲਮਾਂ ਸ਼ੂਟ ਕੀਤੀਆਂ ਨੇ। ਬੜੇ ਐਕਟਰ ਆਏ, Dav kharod ਵਰਗੇ, ਤੇ ਜਿਹਦੀ ਹੁਣ ਮੈਡਲ ਫਿਲਮ ਆਈ ਸੀਗੀ, ਸਾਲ ਕੁ ਹੋ ਗਿਆ ਸ਼ਾਇਦ, ਤੇ ਉਹ ਵੀ ਇੱਥੇ ਆਇਆ ਰਿਹਾ ਪਤੰਦਰ। ਤੇ ਚਲੋ ਹੁਣ ਆਪਾਂ ਉੱਤੇ ਚੱਲਣੇ। ਪੁਰਾਣੇ ਜ਼ਮਾਨੇ ਦੀ ਬਣੀ ਹੋਈ ਵਾ, ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੋਈ ਵਾ। ਤੇ ਹਾਂ ਤੁਸੀਂ ਦੇਖੋ ਵੀ ਦਿਸਦੀ ਆ, ਦੇਖੋ ਸਾਰੀ ਇੰਜ ਸੁੰਨਸਾਨ ਹੀ ਪਿਆ ਨਾ, ਹਨਾ। ਤੇ ਆਪਾਂ ਉੱਪਰਲੀਆਂ ਬੈਰਕਾਂ ਚੈੱਕ ਕਰਦੇ ਹਾਂ। ਤੇ ਇੱਥੇ ਯਾਰ ਉਹ ਜਿਹੜਾ ਮੈਡਲ ਵਾਲਾ ਹੀਰੋ ਦਾ ਨਾਮ ਮੈਨੂੰ ਭੁੱਲ ਗਿਆ, ਉਹ ਬੜਾ ਕੁੱਟਦਾ ਹੁੰਦਾ ਇੱਥੇ ਜਦੋਂ ਪਾਣੀ ਪੀਣ ਤੋਂ ਲੜਦੇ ਹੁੰਦੇ ਨਾ। ਤੇ ਮਿੱਤਰੋ ਅੱਜ ਤਾਂ ਮੈਂ ਇਕੱਲਾ ਹੀ ਆਇਆ ਵਾਂ, ਤੇ ਇੱਥੇ ਜਿਹੜੇ ਜੇਲ੍ਹ ਦੀ ਧਰਮਸ਼ਾਲਾ ਦੀ ਦੇਖ ਰੇਖ ਕਰਦੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਦਾਂ ਦੇ ਆਲੇ ਜਿਹੜੇ ਤੁਸੀਂ ਆ ਵੇਖਦੇ ਪਏ ਜੇ ਨਾ, ਇਹ ਸਿਰਫ ਉਦੋਂ ਹੀ ਤਿਆਰ ਕੀਤੇ ਜਾਂਦੇ ਸੀਗੇ ਜਦੋਂ ਇੱਥੇ ਬ੍ਰਿਟਿਸ਼ ਰਾਜ ਹੁੰਦਾ ਸੀ, ਅੰਗਰੇਜ਼ਾਂ ਦਾ ਰਾਜ ਹੁੰਦਾ ਸੀ। ਤੇ ਆਹ ਅੰਗਰੇਜ਼ੀ ਜੋੜੀ ਲੱਗੀ ਹੋਈ ਏ। ਤੇ ਆਹ ਦੇਖੋ ਮੈਂ ਇੱਧਰ ਆ ਗਿਆ ਫਰੰਟ ਵਾਲੇ ਪਾਸੇ, ਜਿੱਥੋਂ ਆਪਾਂ ਤੁਹਾਨੂੰ ਪਹਿਲਾਂ ਦਿਖਾਈ ਸੀਗੀ। ਤੇ ਆਹ ਦੇਖੋ ਤੁਸੀਂ ਬੈਰਕਾਂ ਉਵੇਂ ਹੀ ਬਣੀਆਂ ਹੋਈਆਂ ਵਾ, ਤੇ ਬਾਅਦ ਵਿੱਚ ਉੱਤੇ ਸੀਮਿੰਟ ਨਾਲ ਪਲਸਤਰ ਹੋਇਆ, ਬਾਕੀ ਚਿਨਾਈ ਚੂਨੇ ਪੱਥਰ ਦੀ ਹੋਈ ਵਾ। ਤੇ ਚਲੋ ਫਿਰ ਆਪਾਂ ਥੱਲੇ ਚੱਲਦੇ ਤੇ ਥੱਲੇ ਜਾ ਕੇ ਗੱਲਬਾਤ ਕਰਦੇ। ਲਓ ਵੀ ਮਿੱਤਰੋ ਆਪਾਂ ਗਏ ਆ ਆ ਥੱਲੇ, ਤੇ ਆਹ ਤੁਸੀਂ ਦੇਖੋ ਵੀ ਇੰਜ ਸੁੰਨਸਾਨ ਪਈ ਹੋਈ ਹੈ ਜੇਲ੍ਹ। ਤੇ ਆਪਾਂ ਬਾਈ ਨਾਲ ਗੱਲ ਕਰਨੀ ਵੀ ਯਾਰ ਇਹਨੂੰ ਜੇਲ੍ਹ ਨਹੀਂ ਕਹਿੰਦੇ ਵਾ, ਇਹਨੂੰ ਅੱਜ ਦੀ ਡੇਟ ਦੇ ਵਿੱਚ ਧਰਮਸ਼ਾਲਾ ਕਹਿੰਦੇ ਆ। ਹੈਗਾ ਵੱਡਾ ਵੀਰ, ਤੇ ਇਹ ਹੁਣ ਆਪਾਂ ਨੂੰ ਜੇਲ੍ਹ ਬਾਰੇ ਦੱਸੇ। ਤੇ ਪਹਿਲਾਂ ਤੁਸੀਂ ਆਪਣਾ ਨਾਮ ਦੱਸਿਆ ਜੀ?
ਮੇਰਾ ਨਾਮ ਬਬਲੂ। ਇਹ ਹੈ ਜਿਹੜੀ ਧਰਮਸ਼ਾਲਾ ਹੈ, ਬਹੁਤ ਪੁਰਾਣੀ ਹੈ।
ਅੱਛਾ,
ਇਹ ਉੱਨੀ ਸੌ ਇਕੱਤੀ ਦੀ ਬਣੀ ਹੋਈ ਹੈ।
ਉੱਨੀ ਸੌ ਇਕੱਤੀ ਦੀ, ਤੇ ਬਾਹਰ ਦਾ ਅਠਾਰਾਂ ਸੌ ਛਪੰਜਾ ਲਿਖਿਆ ਵਾ।
ਉਹ ਤਾਂ ਸ਼ੂਟਿੰਗ ਦਾ ਲੋਕੇਸ਼ਨ ਦਾ ਉਹ ਬਣਾ ਰੱਖਿਆ।
ਅੱਛਾ ਅੱਛਾ, ਸ਼ੂਟਿੰਗ ਵਾਸਤੇ ਉਹ ਲਿਖਿਆ ਹੋਇਆ ਵਾ, ਜਿਹੜੀ ਕੇਂਦਰੀ ਜੇਲ੍ਹ ਹਨਾ।
ਇਹ ਜੇਲ੍ਹ, ਇਹ ਪਹਿਲਾਂ ਧਰਮਸ਼ਾਲਾ ਸੀਗੀ, ਇਹ ਹੁਣ ਉਹ ਇਹ ਸ਼ੂਟਿੰਗ ਦਾ ਲੋਕੇਸ਼ਨ ਦਾ ਮਤਲਬ ਉਹ ਸੈੱਟ ਬਣ ਚੁੱਕਿਆ ਨੇ।
ਹੂੰ ਅੱਛਾ ਅੱਛਾ ਹੂੰ ਕਿਉਂਕਿ ਪਹਿਲਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਪਹਿਲਾਂ ਇਹ ਅੰਗਰੇਜ਼ਾਂ ਦੇ ਟਾਈਮ ਤੇ ਤਿਆਰ ਕੀਤੀ ਗਈ ਧਰਮਸ਼ਾਲਾ ਸੀਗੀ, ਤੇ ਅੱਜ ਦੇ ਟਾਈਮ ਦੇ ਵਿੱਚ ਇਹਨੂੰ ਜੇਲ੍ਹ ਦਾ ਸੈਟਅਪ ਤਿਆਰ ਕੀਤਾ ਗਿਆ। ਤੇ ਬੜਿਆਂ ਨੂੰ ਯਾਰ ਇਹ ਭੁਲੇਖਾ ਪੈਂਦਾ ਵੀ ਇਹ ਬਾਹਰ ਕੇਂਦਰੀ ਜੇਲ੍ਹ ਲਿਖਿਆ, ਸ਼ਾਇਦ ਇਹ ਜੇਲ੍ਹ ਹੋਵੇ। ਮੈਨੂੰ ਵੀ ਐਵੇਂ ਲੱਗਾ ਸੀਗਾ ਵੀ ਬਾਹਰ ਕੇਂਦਰੀ ਜੇਲ੍ਹ ਲਿਖਿਆ ਫਿਰੋਜ਼ਪੁਰ, ਵੀ ਇਹ ਜੇਲ੍ਹ ਹੋਣੀ ਵਾ, ਪਰ ਦਰਅਸਲ ਹੁਣ ਆਪਾਂ ਨੂੰ ਪਤਾ ਲੱਗਿਆ ਵੀ ਇਹ ਧਰਮਸ਼ਾਲਾ ਸੀਗੀ। ਅੱਜ ਤੋਂ ਕਿੰਨਾ ਟਾਈਮ ਪਹਿਲਾਂ?
ਉੱਨੀ ਸੌ ਇਕੱਤੀ ਦਾ।
ਉੱਨੀ ਸੌ ਇਕੱਤੀ ਦੇ ਵਿੱਚ, ਉੱਨੀਵੀਂ ਸਦੀ ਦੇ ਵਿੱਚ ਇਹ ਜੇਲ੍ਹ, ਇਹ ਇਹ ਧਰਮਸ਼ਾਲਾ ਤਿਆਰ ਕੀਤੀ ਗਈ ਸੀਗੀ, ਤੇ ਬਹੁਤ ਸੋਹਣੀ ਹੈ ਨਾ ਵਾ। ਤੇ ਹੋਰ ਕੋਈ ਦੱਸੋਗੇ ਇਹਦੇ ਇਤਿਹਾਸ ਬਾਰੇ?
ਇਹਦੇ ਇਤਿਹਾਸ ਤਾਂ ਬਹੁਤ ਪੁਰਾਣਾ ਹੀ ਹੈ, ਕਿਉਂਕਿ ਇਹ ਪਹਿਲਾਂ ਮਤਲਬ ਮੈਰਿਜ ਜਿੱਥੇ ਨਹੀਂ ਹੁੰਦੀ ਸੀਗੀ, ਮੈਰਿਜ ਬਿਊਰੋ ਜਿਹੜਾ ਹੁੰਦਾ ਸਿਚੁਏਸ਼ਨ, ਹਾਂ ਹਾਂ, ਵੀ ਪੈਲਸਾਂ ਹੁੰਦੀਆਂ ਸੀ।
ਹਾਂਜੀ। ਹਾਂਜੀ ਹਾਂਜੀ, ਧਰਮ ਜਿਵੇਂ ਹੁਣ ਪੈਲਸਾਂ ਬਣਾਈਆਂ ਗਈਆਂ। ਹਾਂ,
ਤੇ ਹੁਣ ਇਹ ਪਹਿਲਾਂ ਪਹਿਲਾਂ ਪੈਲਸ ਤਾਂ ਹੁੰਦੇ ਹੀ ਨਹੀਂ ਸੀਗੇ।
ਹੁੰਦੇ ਹੀ ਨਹੀਂ ਸੀ।
ਪਹਿਲਾਂ ਇੱਥੇ ਹੁਣ ਕਾਰਜਕ੍ਰਮ ਹੁੰਦੇ ਸੀਗੇ ਵੀ ਰਿਹਰਸਲਾਂ ਚੱਲਦੀਆਂ ਹੋਈ ਸੀ, ਨਾਟਕ ਚੱਲਦੇ ਹੁੰਦੇ ਸੀਗੇ, ਇੱਥੇ ਹੀ ਚੱਲਦੇ ਸੀ।
ਅੱਛਾ। ਹੂੰ ਹੂੰ ਹੂੰ।
ਕਿਉਂਕਿ ਮੈਂ ਤਾਂ ਹੁਣ ਪੰਜ ਸਾਲ ਹੀ ਹੋਇਆ ਇੱਥੇ ਆਏ ਨੂੰ, ਪੰਜ ਵੀਹ ਪੰਜ ਸਾਲ ਹੀ ਹੋਏ ਆ।
ਅਜੇ ਤੁਹਾਨੂੰ ਪੰਜ ਸਾਲ, ਹਾਂਜੀ। ਹੂੰ।
ਤੇ ਉਦੋਂ ਪੁਰਾਣੀ ਇੱਥੇ ਸੀ ਆਰ ਪੀ ਦਾ ਉਹ ਸੀਗਾ, ਅੱਡਾ ਸੀਗਾ ਇੱਥੇ।
ਸੀ ਆਰ ਪੀ ਵੀ ਇੱਥੇ।
ਹਾਂ, ਜਦੋਂ ਦੰਗੇ ਦਾ ਸੀਗਾ, ਜੋ ਸਿਚੁਏਸ਼ਨ ਚੱਲੀ ਸੀ ਉੱਨੀ ਸੌ ਚੁਰਾਸੀ ਦਾ।
ਹੂੰ ਹੂੰ।
ਬਹੁਤ ਪੁਰਾਣੀ ਆ, ਬਸ ਐ ਸਮਝ ਲਓ ਵੀ ਇਹ ਇਤਿਹਾਸ ਦਾ ਲੰਬਾ ਚੌੜਾ ਹੀ ਹੈ ਇਹਦਾ।
ਅੱਛਾ ਜੀ। ਹਾਂ, ਮਤਲਬ ਕਿ ਉੱਨੀਵੀਂ ਸਦੀ 'ਚ ਇਹ ਤਿਆਰ ਕੀਤੀ ਗਈ ਹੈ ਨਾ, ਵੀ ਇੱਕ ਆਪਣੇ ਇਤਿਹਾਸ ਦੇ ਨਾਲ ਰਿਲੇਟਡ ਹੈ। ਨੇ ਆਪਣਾ ਮਤਲਬ ਕਿ ਭਾਰਤ ਆਜ਼ਾਦ ਹੋਇਆ ਸੀ ਉੱਨੀ ਸੌ ਸੰਤਾਲੀ ਦੇ ਵਿੱਚ ਤੇ ਇਕੱਤੀ ਦੇ ਵਿੱਚ, ਹਾਂ, ਉੱਨੀ ਸੌ ਇਕੱਤੀ ਦੇ ਵਿੱਚ ਇਹ ਜਿਹੜੀ ਧਰਮਸ਼ਾਲਾ ਬਣਾਈ ਗਈ।
ਇਕੱਤੀ ਦੇ ਵਿੱਚ
ਵੀ ਆਮ ਯਾਰ ਹੁਣ ਤਾਂ ਪੈਲਸਾਂ ਦੇ ਵਿੱਚ ਵਿਆਹ ਸ਼ਾਦੀਆਂ ਹੁੰਦੀਆਂ, ਉਸ ਟਾਈਮ ਤੇ ਉਦੋਂ ਇਸ ਧਰਮਸ਼ਾਲਾ ਨੂੰ ਐਵੇਂ ਵਰਤਿਆ ਜਾਂਦਾ ਸੀਗਾ।
ਇਹੀ ਸੀਗਾ। ਜਦੋਂ ਚੰਦਰ ਚੰਦ ਪੰਜ ਫਲੂਡ ਆ ਗਿਆ ਸੀਗਾ, ਮਤਲਬ ਬਾਹਰ ਦੀ ਸਥਿਤੀ ਬਣ ਗਈ ਤੇ ਸਾਰੇ ਲੋਕ ਇੱਥੇ ਹੀ ਸ਼ਰਨ ਲੈਂਦੇ ਸੀ।
ਹਾਂਜੀ। ਹੂੰ। ਇੱਥੇ ਆ ਇੱਥੇ ਆ ਕੇ ਰਹਿੰਦੇ ਸੀਗੇ।
ਹਾਂ,
ਧਰਮਸ਼ਾਲਾ ਯਾਰ ਤੁਹਾਨੂੰ ਪਤਾ ਹੀ ਹੋਣਾ ਵੀ ਧਰਮਸ਼ਾਲਾ ਦੇ ਵਿੱਚ ਹਰੇਕ, ਹਾਂ, Jaito ਦੇ ਵਿੱਚ।
ਆਏ ਪਹਿਲਾਂ ਇਹੀ ਬਣੀ ਸੀਗੀ, ਹਾਂ, ਇਹ Jaito ਦੇ ਵਿੱਚ ਇਹ ਫੇਮਸ ਸੀ। ਹਾਂ,
ਹਾਂਜੀ। ਤੇ ਹੋਰ ਦੱਸੋਗੇ ਕੁਝ ਜੇਲ੍ਹ ਬਾਰੇ? ਸੌਰੀ, ਧਰਮਸ਼ਾਲਾ,
ਪਹਿਲੀ ਗੱਲ ਤਾਂ ਇਹ ਜੇਲ੍ਹ ਦਾ ਹੈ ਹੀ ਨਹੀਂ ਹੈ, ਪਹਿਲਾਂ ਤਾਂ ਇਹ ਸ਼ੂਟਿੰਗ ਦੀ ਲੋਕੇਸ਼ਨ ਹੈ, ਕਿਉਂਕਿ ਇਹ ਜਦੋਂ ਸ਼ੂਟ ਦਾ ਪਹਿਲਾ ਫਿਲਮ ਇਹਦੇ ਚ ਜਿਹੜੀ ਬਣੀ ਹੈ, ਉਹ ਮਤਲਬ Dav kharod ਦੀ ਪਿਕਚਰ ਸੀਗੀ, ਬਲੈਕੀਆ ਪਿਕਚਰ ਬਣੀ ਸੀਗੀ, ਉਹ ਤੋਂ ਇਹ ਸ਼ੁਰੂਆਤ ਹੋਈ ਆ ਸ਼ੂਟਿੰਗ ਲੋਕੇਸ਼ਨ।
ਹਾਂ, ਧਰਮਸ਼ਾਲਾ ਬਾਰੇ। ਹਾਂਜੀ। ਅੱਛਾ, ਬਲੈਕੀਆ। ਹੂੰ।
ਉਦੋਂ ਤੇ ਜੇਲ੍ਹ ਦਾ ਰੂਪ ਰੰਗ ਇਹਦਾ ਜੇਲ੍ਹ ਦਾ ਬਣ ਚੁੱਕਿਆ।
ਅੱਛਾ, ਉਦੋਂ।
ਦੂਰੋਂ ਦੂਰੋਂ ਬਾਲੀਵੁੱਡ ਦੀਆਂ ਫਿਲਮਾਂ ਬਣ ਚੁੱਕੀਆਂ ਇਹਦੇ ਵਿੱਚ, ਪੰਜਾਬੀ ਫਿਲਮਾਂ ਬਣ ਚੁੱਕੀਆਂ, ਗਾਣੇ ਤੱਕ ਵੀ ਬਣ ਚੁੱਕੇ ਨੇ, ਸਭ ਕੁਝ ਬਣ
ਹੂੰ। ਅੱਛਾ। ਹੂੰ। ਬਹੁਤ ਵਧੀਆ ਨਾ।
ਤੇ ਮੈਂ ਕਹਾ ਬਸ ਇੱਕ ਫੇਮਸ ਹੀ ਹੋ ਗਿਆ।
ਤੇ ਉਹਨਾਂ ਤੋਂ ਕਿੰਨਾ ਕੁ ਚਾਰਜ ਕਰਦੇ?
ਇਹਦਾ ਮੇਰੇ ਪਤਾ ਨਹੀਂਗਾ, ਇਹ ਤਾਂ ਹੁਣ ਮਾਲਕ ਹੀ ਡਿਸਾਈਡ ਕਰਦੇ ਜਿਹੜਾ ਇਹਦੇ ਤੇ ਕੇਅਰ ਟੇਕਰ ਹੈ ਜਿਹੜੇ।
ਅੱਛਾ, ਕੋਈ ਆਈਡੀਆ ਕੋਈ ਚਾਰ ਪੰਜ ਲੱਖ ਵਗੈਰਾ ਵਗੈਰਾ?
ਆਈਡੀਆ ਮਤਲਬ ਮੈਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਹੈ।
ਅੱਛਾ, ਹਾਂਜੀ। ਚਲੋ, ਬਹੁਤ ਵਧੀਆ ਲੱਗਾ ਬਾਈ ਨਾਲ ਗੱਲ ਕਰਕੇ, ਧੰਨਵਾਦ ਬ్రో ਦਾ। ਤੇ ਮਿੱਤਰੋ, ਇਹ ਸੀਗੀ ਇਹ ਧਰਮਸ਼ਾਲਾ ਦੀ ਜਾਣਕਾਰੀ। ਤੇ ਆਮ ਯਾਰ ਮੈਨੂੰ ਵੀ ਇਦਾਂ ਹੀ ਲੱਗਾ ਸੀਗਾ ਵੀ ਬਾਹਰ ਕੇਂਦਰੀ ਜੇਲ੍ਹ Ferozepur ਲਿਖਿਆ ਵਾ, ਵੀ ਇਹ ਜੇਲ੍ਹ ਹੋਵੇ, ਪਰ ਉਹਨਾਂ ਨੇ ਆਪਦੇ ਸੈੱਟ ਬਾਰੇ, ਜਿਹੜਾ ਫਿਲਮੀ ਸੈੱਟ ਬਣਾਉਣ ਵਾਸਤੇ ਉਹਨਾਂ ਬਾਹਰ ਕੇਂਦਰੀ ਜੇਲ੍ਹ ਲਿਖਿਆ ਹੋਇਆ। ਉਹ ਬਲੈਕੀਆ ਫਿਲਮ ਸ਼ੂਟ ਸ਼ੂਟ ਹੋਈ ਸੀ ਨਾ Dav kharod ਦੀ, ਤੇ ਬੋਲਦੇ ਨੇ ਵੀ ਉਹਨਾਂ ਨੇ ਇਹਨੂੰ ਐਵੇਂ ਦਾ ਬਣਾਇਆ, ਪੈਸਾ ਲਾ ਕੇ ਇੱਕ ਜੇਲ੍ਹ ਦੇ ਰੂਪ ਦੇ ਵਿੱਚ ਉਹਨਾਂ ਨੇ ਇਹਨੂੰ ਲਿਆਂਦਾ ਵਾ। ਤਾਂ ਆਹ ਤੁਸੀਂ ਦੇਖੋ ਵੀ ਜਿਵੇਂ ਯਾਰ ਓਰੀਜਨਲ ਜੇਲ੍ਹਾਂ ਦੇ ਵਿੱਚ ਕਲਰ ਹੁੰਦਾ ਵਾ, ਉਦਾਂ ਦਾ ਹੀ ਕਲਰ ਕੀਤਾ ਗਿਆ। ਆਹ ਦੇਖੋ ਵੀ ਮਿੱਟੀ ਰੰਗਾ ਲਾਲ ਜਿਹਾ ਜਿਹੜਾ ਦਿਸਦਾ ਪਿਆ ਹਨਾ, ਤੇ ਇੱਧਰ ਹੈਗਾ ਵਾ ਫਰੋਜੀ, ਤੇ ਉਦਾਂ ਹੀ ਤਾਂ ਹੀ ਉਹਨਾਂ ਤਿਆਰ ਕੀਤਾ ਗਿਆ ਸੀਗਾ। ਤੇ ਬਾਕੀ ਯਾਰ ਇਸ ਤਰ੍ਹਾਂ ਦੀ ਲੱਗਦੀ ਤਾਂ ਹਾਲੇ ਵੀ ਵੀ ਜਦੋਂ ਅੰਗਰੇਜ਼ਾਂ ਨੇ ਉੱਨੀ ਸੌ ਇਕੱਤੀ ਦੇ ਵਿੱਚ ਇਹਨੂੰ ਤਿਆਰ ਕੀਤਾ ਨਾ, ਲੱਗਦੇ ਤਾਂ ਉਦੋਂ ਵੀ ਅੰਗ- ਇਹ ਜੇਲ੍ਹ ਹੀ ਹੋਣੀ ਵਾ ਜਿਸ ਹਿਸਾਬ ਤੇ ਉਹਨਾਂ ਤਿਆਰ ਕੀਤਾ ਵਾ। ਮਿੱਤਰੋ, ਇਹ ਸੀਗੀ ਆਪਣੀ ਜੇਲ੍ਹ ਵਾਲੀ ਵੀਡੀਓ, ਧਰਮਸ਼ਾਲਾ ਵਾਲੀ ਵੀਡੀਓ, ਤੇ ਤੁਹਾਨੂੰ ਕਿਵੇਂ ਦੀ ਲੱਗੀ ਆਪਣੀ ਵੀਡੀਓ ਮੈਨੂੰ ਕਮੈਂਟ ਕਰਕੇ ਯਾਰ ਜ਼ਰੂਰ ਦੱਸਿਆ ਜੀ। ਤੇ ਇੰਨੀ ਗਰਮੀ ਦੇ ਵਿੱਚ ਕੋਈ ਤੁਹਾਡੇ ਲਈ ਵੱਖਰਾ ਆਪਾਂ ਲੈ ਕੇ ਆਣੇ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਈ, ਤੇ ਮਿਲਾਂਗੇ ਇੱਕ ਹੋਰ ਐਵੇਂ ਦੀ ਘੈਂਟ ਜੀ ਵੀਡੀਓ ਨਾਲ। Okay, bye, love you all.